ਮਿੱਤਰੋ ਕਿੱਦਾਂ, ਠੀਕ ਠਾਕ ਦੋਸਤੋ? ਤੇ ਲਓ ਜੀ ਮਿੱਤਰੋ, ਅੱਜ ਆਪਾਂ ਬੱਚੇ ਲੱਗੇ ਫੇਰ ਉਡਾਉਣ ਤੇ ਆਪਾਂ ਤੁਹਾਨੂੰ ਅੱਜ ਅਪਡੇਟ ਦਿਖਾਵਾਂਗੇ ਇਹਨਾਂ ਦੀ, ਕਦੋਂ ਤੱਕ ਫਿਰਦੇ ਰਹਿੰਦੇ, ਕਦੋਂ ਤੱਕ ਉੱਡਦੇ ਆ, ਕਦੋਂ ਤੱਕ ਨਹੀਂ ਉੱਡਦੇ। ਕਿਉਂਕਿ ਵੀਡੀਓ ਜੇ ਆਪਾਂ ਜ਼ਿਆਦਾ ਲੰਬੀ ਬਣਾਉਂਦੇ ਆ ਤੇ ਮੁੜ ਕੇ ਜ਼ਿਆਦਾ ਲੰਬੀ ਬਣ ਜਾਂਦੀ ਹੈ। ਆਪਾਂ ਤੁਹਾਨੂੰ ਉਹਨਾਂ ਨੇ ਟਾਈਮ 'ਚ ਦਿਖਾ ਦਿਆ ਕਰਾਂਗੇ ਵੀਡੀਓ ਤੇ, ਆਪਾਂ ਤੁਹਾਨੂੰ ਟਾਈਮ ਵੀ ਦਿਖਾਇਆ ਕਰਾਂਗੇ। ਤੇ ਤੁਹਾਨੂੰ ਮਿੱਤਰੋ ਐਂ ਨਾ ਲੱਗੇ ਕਿ ਐਵੇਂ ਹੀ ਦਿਖਾਉਂਦਾ ਵਾਰੀ ਵਾਰੀ, ਜਾਣੀ ਕਿ ਤੁਹਾਨੂੰ ਦਿਖਾਵਾਂਗੇ ਜੇ ਕਿੰਨੇ ਵਜੇ ਤੱਕ ਫਿਰਦੇ ਰਹਿੰਦੇ ਆ ਤੇ ਕਿੰਨੇ ਵਜੇ ਤੱਕ ਉੱਡਦੇ ਨਹੀਂ। ਦੇਖਿਓ, ਲੈ ਪਹਿਲਾਂ ਆਪਾਂ ਬਾਹਰ ਛੱਡ ਲਈਏ ਬੱਚੇ। ਦੇਖੋ ਮਿੱਤਰੋ, ਆ ਬਹਿ ਗਿਆ ਜਾਲ ਤੇ। ਆਹ ਤਾਂ ਟ੍ਰੇਨ ਆ ਛਤਰੀ ਤੇ, ਐਡੀ ਵੀ ਨਹੀਂ ਗੱਲ। ਤੇ ਮਿੱਤਰੋ ਆਪਾਂ ਦੂਸਰਿਆਂ ਨਾਲ ਉਡਾਉਣਾ ਬੰਦ ਕਰਤਾ ਸੀ, ਦੂਜਿਆਂ ਨੂੰ ਵੀ ਖਰਾਬ ਕਰਤਾ ਸੀ। ਆਪ ਤਾਂ ਬੋਰਡ ਤੇ ਬੋਰਡ ਤੇ ਬਹਿੰਦਾ ਹੀ ਬਹਿੰਦਾ ਸੀ ਤੇ ਮੇਰਾ ਸਾਲਾ ਦੂਜੇ ਵੀ ਲਾਉਂਦਾ ਸੀ। ਮੈਂ ਕਿਹਾ ਚੱਲ ਤੂੰ ਫਿਰ। ਬਾਕੀ ਉੱਧਰ ਦੇਖੋ ਜੋੜੇ ਜੋੜੇ ਉਧਰ ਹੈ, ਸਿਰਫ ਜੋੜੇ ਉਧਰ ਗਿਣਤੀ ਦੇ ਇੱਕ, ਦੋ ਤੇ ਤਿੰਨ ਤੇ ਚਾਰ ਜੋੜੇ ਹੀ ਆ ਸਿਰਫ ਇੱਧਰ ਗਿਣਤੀ ਦੇ। ਤੇ ਇਹ ਲਾਈ ਵੀ ਐਤਕੀ ਮੈਂ ਕਹਿੰਦਾ ਧਾਕੜੀ ਹੈ, ਕਰੇ ਬਾਬਾ ਕਿਰਪਾ ਤੇ ਇਹਨਾਂ ਦੇ ਵੀ ਉੱਡਣਗੇ ਬੱਚੇ। ਤੇ ਲਓ ਜੀ ਮਿੱਤਰੋ, ਨੂੰ ਪੰਜ ਮਿੰਟ ਰਹਿੰਦੇ ਆਪਾਂ ਬੈਠੇ ਤੇ ਮੈਂ ਤੁਹਾਨੂੰ ਅਪਡੇਟ ਦਿਖਾਊਂਗਾ ਸਾਰੀ, ਕਦੋਂ ਤੱਕ ਕਦੋਂ ਤੱਕ ਬਈ ਫਿਰਦੇ ਹੁੰਦੇ, ਕਦੋਂ ਤੱਕ ਉੱਡਦੇ, ਕਦੋਂ ਤੱਕ ਨਹੀਂ ਉੱਡਦੇ। ਹਾਂ, ਮੈਂ ਵੀਡੀਓ ਬਾਹਲੀ ਲੰਬੀ ਨਹੀਂ ਵਿੱਚ ਕਰਦਾ ਤੇ ਮੈਂ ਤੁਹਾਨੂੰ ਕੱਟ ਕੱਟ ਕੇ ਦਿਖਾ ਦਿਆ ਕਰੂੰਗਾ ਮਿੱਤਰੋ, ਠੀਕ ਹੋ। ਦੇਖੋ ਮਿੱਤਰੋ ਬੈਠੇ ਬੱਚੇ। ਕੱਲ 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 ਉਡਾਈ ਸੀ। ਹਾਂ ਮਿੱਤਰੋ, ਕੱਲ ਤੁਹਾਨੂੰ ਮੈਂ ਦੱਸਦਾ ਗੱਲ, ਕੱਲ ਬੱਚਾ ਉਡਾਇਆ ਸੀ ਮੈਂ ਲਾਲ ਚੀਨਾ। ਇਹ ਫਿਰਦੇ ਰਹੇ ਕੱਲ ਦੋ ਵਜੇ ਤੱਕ, ਉਹ ਸਾਤੇ ਵਾਲੇ ਤੇ ਕਾਲਕਾਂ ਤੇ ਦੋ ਵਜੇ ਤੱਕ ਬੈਠੇ, ਅੱਠ ਵਜੇ ਉਡਾਏ ਸੀ ਮੈਂ। ਤੇ ਲਾਲ ਚੀਨਾ ਬੈਠਾ ਇੱਕ, ਉਹ ਇੱਕ ਵਜੇ ਜਾ ਕੇ ਉਹ ਖੁੱਡੇ 'ਚ ਵੱਜਿਆ ਭਰਾ ਉਹਨਾਂ ਦੇ, ਉਹ ਸਾਹਮਣੇ ਵਾਲਿਆਂ ਦੇ। ਬੈਠਾ ਨਹੀਂ ਗਿਆ ਇਹਦੀ ਛਤਰੀ ਤੇ ਖੁੱਡੇ 'ਚ ਵੱਜਿਆ, ਪਤਾ ਨਹੀਂ ਕੀ ਚੱਕਰ ਪੈ ਗਿਆ ਉਹਨੂੰ ਵਿਚਾਰੇ ਨੂੰ। ਦੇਖੋ ਜੀ, ਦੇਖੋ ਮਿੱਤਰੋ ਬੱਚੇ ਦੇ ਇੱਥੇ ਆਪਾਂ ਗਹਿਰ ਉੱਧਰ ਉਹ ਰਹਿੰਦੇ ਆ, ਉਹਨਾਂ ਨੂੰ ਵੀ ਗਹਿਰ ਦਾਂਗੇ। ਲਓ ਜੀ, ਹੋ ਜਾਂਦੇ, ਕਰੋ ਚੈੱਕ ਮਿੱਤਰੋ। ਹਾਂਜੀ ਮਿੱਤਰੋ, ਛੋਟਾ ਵਾਲਾ ਫਿਰ ਵੀ ਆਏ ਆ ਦੋ ਗੇੜੇ ਦੇ ਕੇ ਛਤਰੀ ਤੇ ਬਹਿ ਜਾਂਦਾ ਚੋਬਰ। ਤੇ ਲਓ ਵੀ ਮਿੱਤਰੋ, ਛੋਟਾ ਬੱਚਾ ਵੀ ਗਿਆ ਉੱਡ। ਆਇਆ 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 ਆਇਆ, ਛਤਰੀ ਤੇ ਛਤਰੀ ਤੇ ਭਾਵੇਂ। ਇਹ ਆਹ ਦੇਖੋ ਮਿੱਤਰੋ, ਇਹ ਛੋਟਾ ਵਾਲਾ ਇੰਨੇ ਗੇੜੇ ਦੇ ਕੇ ਬਹਿ ਜਾਂਦਾ। ਚੱਲ ਵੀ। ਦੇਖੋ ਮਿੱਤਰੋ, ਰੱਤਾ ਵੀ ਲੱਗਾ ਛਤਰੀ ਤੇ ਟ੍ਰੇਨ। ਤੇ ਲਓ ਜੀ ਮਿੱਤਰੋ, ਆਪਣੀ ਸ਼ਾਹ ਕੀ ਕਬੂਤਰੀ ਹੋ ਗਈ ਕਬੂਤਰ ਨਾਲ ਮੈਲ। ਤੇ ਇਹਨਾਂ ਨੇ ਧਰ ਲੈਣੇ ਆਂਡੇ ਤੇ ਇੱਧਰ ਆ ਵੀ ਧਰ ਲੈਣੇ ਜੋੜੇ, ਤਾਂ ਬਾਹਲੀ ਵਧੀਆ ਗੱਲ ਆ। ਆ ਗੋਲੀ ਦਾ ਭੈਚਕੂ ਜਿਹਾ। ਤੇ ਦੇਖੋ ਮਿੱਤਰੋ, ਉਹ ਫਿਰਦੇ ਕਰੋ ਚੈੱਕ। ਤੁਹਾਨੂੰ ਦਿਖਾਵਾਂਗੇ ਅਪਡੇਟ ਇਹਨਾਂ ਦੀ, ਕਿੰਨੇ ਵਜੇ ਤੱਕ ਉੱਡਦੇ ਆ। ਮਿੱਤਰੋ, ਹੋ ਜਾਂਦਾ ਰੋਜਾ, ਕਰੋ ਚੈੱਕ। ਬਾਕੀ ਆ ਰਹੇ ਸਾਤੇ ਵਾਲਾ ਤੇ ਦੂਜਾ ਲਾਲ ਚੀਨਾ ਤੇ ਉਹਦਾ ਪੂਛ ਵਾਲਾ ਤੇ ਉਹਦਾ ਲਾਲ ਚੀਨਾ ਇੱਕ ਹੋਰ ਤੇ ਹੋ ਜਾਂਦੀ ਆਪਣੀ ਰੋਜੀ। ਤੇ ਲਓ ਜੀ ਮਿੱਤਰੋ, ਕਰੋ ਚੈੱਕ, ਫਿਰਦੇ ਆ। ਤੇ ਲਓ ਜੀ ਮਿੱਤਰੋ, ਆ ਜਾਂਦੇ, ਕਰੋ ਚੈੱਕ, ਉਹ ਫਿਰਦੇ ਮਿੱਤਰੋ। ਬਾਕੀ ਸਭ ਢੇਰ ਹੋ ਗਏ, ਲਾਲ ਚੀਨਾ ਰਹਿ ਗਿਆ ਤੇ ਕਾਲਕਾਂਤਾ ਰਹਿ ਗਿਆ ਤੇ ਸਾਤੇ ਵਾਲਾ ਰਹਿ ਗਿਆ ਤੇ ਰੋਜੀ ਰਹਿ ਗਈ। ਇਹ ਚਾਰੇ ਫਿਰਦੇ ਆ ਤੇ ਬਾਕੀ ਸਭ ਖੁੱਡਿਆਂ 'ਚ ਮੈਂ ਧਾਰ ਤੇ ਬਾਕੀ ਸਭ ਡਿੱਗ ਡੁੱਗ ਪਏ, ਬਹਿ ਗਏ ਛਤਰੀਆਂ ਤੇ ਆ ਗਏ। ਤੇ ਆਹ ਡੱਬਾ ਕਿਹਦਾ ਹੁੰਦਾ ਵਾ? ਆਹ ਤਾਂ ਕਿਤੇ ਨਵਾਂ ਹੀ ਆ। ਦੇਖੋ, ਬੱਚਾ ਆ ਜਾਂਦਾ ਲਾਲ ਚੀਨਾ ਤੇ ਰੋਜੀ ਆ ਜਾਂਦੀ। ਇਹ ਆਹ ਕਰੋ ਚੈੱਕ, ਰੋਜੀ ਆ ਜਾਂਦੀ ਤੇ ਦੂਜਾ ਬੱਚਾ ਸਾਥੇ ਵਾਲਾ ਤੇ ਕਾਲਕਾਂਤਾ, ਕਾਲਕਾਂਤਾ ਆ ਗਈ। ਦੇਖੋ, ਕਰੋ ਚੈੱਕ, ਆ ਗਿਆ ਕਾਲਕਾਂਤਾ। ਹੁਣ ਰਹਿ ਗਿਆ ਸਾਥੇ ਵਾਲਾ। ਸਾਥੇ ਵਾਲਾ ਕਿੱਥੇ ਫਿਰਦਾ? ਉਹ ਲੰਬਾ ਵੱਧ ਦੌੜ ਜਾਂਦਾ ਮੈਨੂੰ ਲੱਗਦਾ। ਆਹ ਹੁੰਦਾ ਸਾਥੇ ਵਾਲਾ ਵੀ। ਇਹ ਆਹ ਦੇਖੋ, ਇਹ ਆ ਵੀਰੇ, ਇੱਕ ਮਿੰਟ ਦਿਖਾਉਣਾ ਮਿੱਤਰੋ, ਆ ਲੈਂਦੇ ਉਹਨੂੰ। ਦੇਖੋ, ਆ ਜਾਂਦਾ ਲਾਲ ਚੀਨਾ ਚੜਦਾ, ਹੋ ਜਾਂਦਾ ਸਾਥੇ ਵਾਲਾ। ਇਹ ਆ ਵੇ, ਕਰੋ ਚੈੱਕ, ਆ ਆ ਗਿਆ ਸਾਥੇ ਵਾਲਾ, ਜਾਂਦਾ ਫੁਰ ਫੁਰ ਕਰਦਾ। ਦੇਖੋ, ਬਾਕੀ ਬਹਿ ਬੂ ਕੇ ਆ ਫਿਰਦੇ ਆ ਦੋ। ਓ ਜੀ ਮਿੱਤਰੋ, ਹੋ ਹੋ ਹੋ, ਕਿੱਧਰ ਗਏ ਮੈਂ? ਆਹ ਦੇਖੋ, ਆ ਆ ਗਿਆ ਮਿੱਤਰੋ ਕਾਲਕਾਂਤਾ, ਆ ਫਿਰਦਾ ਕਾਲਕਾਂਤਾ ਬੱਚਾ, ਜਾਂਦਾ ਬਟਰਫਲਾਈ। ਤੇ ਦੂਜੇ ਦੋ ਕਿੱਧਰ ਗਏ? ਚੋਬਰ ਉਹ ਕਿੱਧਰ ਵਗ ਗਏ? ਲੈ ਵੀ ਮਿੱਤਰੋ, ਸਾਥੇ ਲਾ ਜਾਂਦਾ। ਕਰੋ ਚੈੱਕ, ਇੱਕ ਮਿੰਟ ਨੂੰ ਮੁੜਿਆ ਹੁੰਦਾ। ਉਹੀ ਆ ਨਾ? ਉਹੀ ਉਹੀ ਆ, ਉਹੀ ਆ। ਆ ਲੈਣ ਦੋ, ਮੁੜਿਆ ਹੁੰਦਾ। ਲਓ ਜੀ, ਆ ਜਾਂਦਾ ਆਪਣਾ ਕਾਲਕਾਂਤਾ, ਕਰੋ ਚੈੱਕ। ਤੇ ਦੂਜਾ ਮਿੱਤਰੋ ਕਿੱਧਰ ਵਗ ਗਿਆ? ਲਾਲ ਚੀਨਾ ਲਗੜ ਲੁਗੜ ਤਾਂ ਨਹੀਂ ਲੈ ਗਈ? ਫਿਰਦੀ ਸੀ, ਇਹ ਨਾ ਭੜਕਾ ਕੇ ਲੈ ਗਈ ਹੋਵੇ। ਇਹ ਇੱਥੇ ਆ ਜਾਊਗਾ। ਕਿੱਧਰ ਵਗ ਗਿਆ?
ਦੇਖੋ ਮਿੱਤਰੋ, ਆ ਜਾਂਦਾ ਸਾਥੇ ਵਾਲਾ, ਕਰੋ ਚੈੱਕ। ਉਹ ਲੰਘ ਗਿਆ ਸਾਥੇ ਵਾਲਾ ਤੇ ਦੂਜਾ ਨਹੀਂ ਦਿਖਿਆ ਲਾਲ ਚੀਨਾ ਬੱਚਾ, ਉਹ ਦੇਖਦੇ। ਅੱਛਾ ਦੇਖੋ ਮਿੱਤਰੋ, ਆ ਬੈਠਾ ਬੱਚਾ ਮੈਂ ਕਿਤੇ ਫਿਰਦਾ। ਚੱਲ ਕੋਈ ਨਾ, ਇਹਨੂੰ ਆਪਾਂ ਦਿੰਨੇ ਆ ਤਾੜ। ਲਾਲ ਚੀਨਾ ਆ ਗਿਆ ਤੇ ਉਹ ਦੋਨੇ ਫਿਰਦੇ ਆ, ਇਹਨੂੰ ਲਾ ਦਈਏ ਆਪਾਂ। ਦੇਖੋ ਮਿੱਤਰੋ, ਆਹ ਸੀ ਲਾਲ ਚੀਨਾ ਬੱਚਾ ਕਾਲ ਕੰਤੇ ਤੇ ਭਾਈ ਇਹ ਤਾਂ ਆ ਗਿਆ। ਲਓ ਜੀ, ਇਹਨੂੰ ਦਿੰਨੇ ਆਪਾਂ ਨੂੰ ਖੁੱਡੇ 'ਚ ਛੱਡ। ਮਿੱਤਰੋ, ਮੈਂ ਗਿਆ ਸੀਗਾ ਬਾਜ਼ਾਰ ਤੇ ਬੱਚੇ ਆ ਕੇ ਬਹਿ ਗਏ ਦੋਨੇ, ਤੇ ਬੱਚੇ ਦਿੰਨੇ ਆਪਾਂ ਤਾੜ ਤੇ ਤੁਹਾਨੂੰ ਦਿਖਾਉਣਾ ਮਿੱਤਰੋ ਤਾੜ ਕੇ ਬੱਚੇ। ਤੇ ਲੋ ਵੀ ਮਿੱਤਰੋ, ਬੱਚੇ ਦੋਨੇ ਆ ਗਏ ਆ। ਦੇਖੋ ਦੇਖੋ ਮਿੱਤਰੋ, ਬੱਚੇ ਆ ਗਏ ਦੋਨੇ, ਕਰੋ ਚੈੱਕ। ਤੇ ਲਓ ਵੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਕਰ ਦਿੰਦੇ ਹਾਂ। ਵੀਡੀਓ ਕਿੱਦਾਂ ਲੱਗੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬਾਏ ਵੀ ਮਿੱਤਰੋ।